ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿ ਜੇਕਰ ਤੁਸੀਂ ਧਿਆਨ ਜਾਂ simran ਕਰਦੇ ਹੋ ਤਾਂ ਤੁਹਾਡੇ ਵਿੱਚ ਕੁਝ ਗੁਪਤ ਘਟਨਾਵਾਂ ਆਪਣੇ ਆਪ ਹੀ ਹੋਣ ਲੱਗ ਜਾਂਦੀਆਂ ਹਨ। ਅੱਜ ਅਸੀਂ ਉਹਨਾਂ ਗੁਪਤ ਘਟਨਾਵਾਂ ਦੀਆਂ ਪੰਜ ਨਿਸ਼ਾਨੀਆਂ ਬਾਰੇ ਗੱਲ ਕਰਾਂਗੇ ਕਿ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਪੰਜ ਨਿਸ਼ਾਨੀਆਂ ਨਾਲ ਤੁਹਾਡੇ ਜੀਵਨ ਤੇ ਕੀ ਅਸਰ ਪੈਂਦਾ ਹੈ। ਸੰਗਤ ਜੀ, ਗੱਲ ਕਰਦੇ ਹਾਂ ਪਹਿਲੀ ਨਿਸ਼ਾਨੀ ਬਾਰੇ। ਜਿਹੜਾ ਮਨੁੱਖ ਆਪਣੀ ਜ਼ਿੰਦਗੀ ਵਿੱਚ ਧਿਆਨ ਜਾਂ simran ਹਰ ਰੋਜ਼ ਕਰਦਾ ਹੈ, ਧਿਆਨ simran ਉਸ ਮਨੁੱਖ ਦੀ ਜ਼ਿੰਦਗੀ ਦਾ ਇੱਕ ਹਿੱਸਾ ਬਣ ਗਿਆ ਹੈ, ਤਾਂ ਉਹ ਮਨੁੱਖ ਹਮੇਸ਼ਾ ਇਕੱਲਾ ਰਹਿਣਾ ਜ਼ਿਆਦਾ ਪਸੰਦ ਕਰਦਾ ਹੈ। ਉਸ ਨੂੰ ਹਰ ਕੰਮ ਵਿੱਚ ਦੁਨੀਆ ਵਿੱਚ ਬਿਨਾਂ ਕਿਸੇ ਦੀ ਮਦਦ ਦੇ ਕਰਨਾ ਪਸੰਦ ਹੁੰਦਾ ਹੈ ਅਤੇ ਉਹ ਕਿਸੇ ਵੀ ਕੰਮ ਨੂੰ ਬਗੈਰ ਕਿਸੇ ਦੀ ਮਦਦ ਦੇ ਕਰ ਵੀ ਲੈਂਦਾ ਹੈ। ਉਸ ਨੂੰ ਕਿਸੇ ਦਾ ਸਾਥ ਬਿਲਕੁਲ ਪਸੰਦ ਨਹੀਂ ਰਹਿ ਜਾਂਦਾ। ਗੱਲ ਕਰਦੇ ਹਾਂ ਦੂਸਰੀ ਨਿਸ਼ਾਨੀ ਬਾਰੇ। ਜਿਹੜੇ ਲੋਕ ਧਿਆਨ simran ਵਿੱਚ ਰਹਿੰਦੇ ਹਨ, ਉਹ ਇੱਕ ਚੀਜ਼ ਉੱਪਰ ਬਹੁਤ ਧਿਆਨ ਕਰਦੇ ਹਨ ਕਿ ਉਹਨਾਂ ਕੋਲੋਂ ਨਾ ਕਿਸੇ ਦੀ ਇਨਸਲਟ ਹੋ ਸਕੇ ਤੇ ਨਾ ਹੀ ਉਹ ਕਿਸੇ ਦੀ ਇਨਸਲਟ ਕਰ ਸਕਣ। ਉਹ ਦੂਜਿਆਂ ਦੀ ਵੀ ਰਿਸਪੈਕਟ ਕਰਨ ਅਤੇ ਆਪਣੀ ਵੀ ਰਿਸਪੈਕਟ ਦੂਜਿਆਂ ਦੇ ਅੱਗੇ ਬਣਾ ਕੇ ਰੱਖਣ। ਉਹ ਛੋਟੀਆਂ-ਛੋਟੀਆਂ ਗੱਲਾਂ ਪਿੱਛੇ ਕਿਸੇ ਨਾਲ ਬੇਵਜ੍ਹਾ ਉਲਝਦੇ ਨਹੀਂ ਹਨ ਅਤੇ ਆਪਣੀ ਜ਼ਿੰਦਗੀ ਸ਼ਾਂਤਮਈ ਅਤੇ ਨਿਮਰਤਾ ਵਿੱਚ ਰਹਿ ਕੇ ਬਤੀਤ ਕਰਦੇ ਹਨ। ਤੀਸਰੀ ਨਿਸ਼ਾਨੀ, ਇਹੋ ਜਿਹੇ ਮਨੁੱਖ ਕਾਫੀ ਸਬਰ ਅਤੇ ਸੰਤੋਖ ਵਾਲੇ ਹੁੰਦੇ ਹਨ। ਉਸ ਮਨੁੱਖ ਨੂੰ ਨਾ ਹੀ ਕੁਝ ਮਿਲਣ ਦੀ ਖੁਸ਼ੀ ਹੁੰਦੀ ਹੈ ਅਤੇ ਨਾ ਹੀ ਕੁਝ ਗਵਾਏ ਦਾ ਦੁੱਖ ਹੁੰਦਾ ਹੈ। ਸਬਰ ਸੰਤੋਖ ਨਾਲ ਉਸ ਮਨੁੱਖ ਦੀ ਜ਼ਿੰਦਗੀ ਚੱਲਦੀ ਰਹਿੰਦੀ ਹੈ। ਚੌਥੀ ਨਿਸ਼ਾਨੀ, ਜਿਹੜੇ ਲੋਕ ਧਿਆਨ simran ਕਰਦੇ ਹਨ ਉਹ ਬਹੁਤ ਜ਼ਿਆਦਾ ਕ੍ਰੀਏਟਿਵ ਹੁੰਦੇ ਹਨ। ਜਿਵੇਂ ਆਪਣੇ ਰੋਜ਼ਾਨਾ ਦੇ ਕਾਰਜ ਕਰਨੇ, ਕੋਈ ਪਰੇਸ਼ਾਨੀ ਜਾਂ ਉਲਝਣ ਨੂੰ ਬੜੇ ਸਰਲ ਤਰੀਕੇ ਨਾਲ ਸੁਲਝਾਉਣ ਦੀ ਤਾਕਤ ਰੱਖਦੇ ਹਨ। ਜ਼ਿੰਦਗੀ ਵਿੱਚ ਕਿਸੇ ਵੀ ਆਮ ਬੰਦੇ ਦੀ ਤੁਲਨਾ ਵਿੱਚ ਸਭ ਤੋਂ ਜਲਦੀ ਅਤੇ ਬਿਨਾਂ ਕਿਸੇ ਤਣਾਅ ਦੇ ਹਰ ਕਾਰਜ ਵਿੱਚ ਸਫਲ ਹੋ ਜਾਂਦੇ ਹਨ, ਕਿਉਂਕਿ ਉਸ ਦਾ ਮਨ ਕਾਫੀ ਜ਼ਿਆਦਾ ਸ਼ਾਂਤ ਅਤੇ ਇਕਾਗਰ ਹੁੰਦਾ ਹੈ। ਉਹ ਨਵੀਆਂ ਚੀਜ਼ਾਂ ਤੋਂ ਡਰਦਾ ਨਹੀਂ ਹੈ। ਪੰਜਵੀਂ ਅਤੇ ਇੰਪੋਰਟੈਂਟ ਗੱਲ, ਧਿਆਨ ਅਤੇ simran ਕਰਨ ਵਾਲਾ ਮਨੁੱਖ ਸਮਾਜ ਵਿੱਚ ਰਹਿ ਕੇ ਲੋਕਾਂ ਅਤੇ ਜੀਵਾਂ ਵਿੱਚ ਨਿਮਰਤਾ ਵਾਲਾ ਅਤੇ ਦਇਆਵਾਨ ਰਹਿੰਦਾ ਹੈ। ਜ਼ਰੂਰ ਉਹ ਇਕੱਲਾ ਰਹਿਣਾ ਪਸੰਦ ਕਰਦਾ ਹੈ, ਪਰ ਜੇ ਉਹ ਕਿਸੇ ਨੂੰ ਹਾਰਦਾ ਹੋਇਆ ਜਾਂ ਟੁੱਟਦਾ ਦੇਖਦਾ ਹੈ ਤਾਂ ਉਹ ਉਸ ਦੀ ਮਦਦ ਕਰਨ ਲਈ ਹਮੇਸ਼ਾ ਅੱਗੇ ਆਉਂਦਾ ਹੈ। ਹਰ ਕਿਸੇ ਦੇ ਦੁੱਖ ਵਿੱਚ ਉਸ ਦੀ ਮਦਦ ਵੀ ਕਰਦਾ ਹੈ। ਸੰਗਤ ਜੀ, ਇਹ ਸਨ ਉਹ ਖਾਸ ਪੰਜ ਨਿਸ਼ਾਨੀਆਂ ਜੋ ਧਿਆਨ simran ਕਰਨ ਵਾਲੇ ਮਨੁੱਖ ਵਿੱਚ ਵੇਖੀਆਂ ਜਾਂਦੀਆਂ ਹਨ। ਉਮੀਦ ਹੈ ਕਿ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।